ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਪਤਾ ਹੈ ਅੱਜ ਦਾ ਟੌਪਿਕ ਨਾ ਕਿਸੇ ਨੂੰ ਪਚਣਾ ਨਹੀਂ, ਕਿਉਂਕਿ ਬਹੁਤ ਹੀ ਖਰੀਆਂ ਖਰੀਆਂ ਗੱਲਾਂ ਹੋਣਗੀਆਂ। ਖਾਣ ਪੀਣ ਵਾਲੇ ਜਿਹੜਾ ਵਾ ਬਾਹਰ ਦਾ ਖਾਂਦੇ ਪੀਂਦੇ ਆ, ਪਰ ਜਿਹਨੂੰ ਆਪਦੀ ਹੈਲਥ ਨਾਲ ਪਿਆਰ ਹੋਊਗਾ ਨਾ, ਉਹ ਮੇਰੇ ਗੱਲਾਂ ਜ਼ਰੂਰ ਧਿਆਨ ਨਾਲ ਸੁਣੂਗਾ। ਆਪਾਂ ਨਾ ਜਿੱਦਾਂ ਵੇਖਿਆ ਵਾ, ਆਪਾਂ ਆਪਣੀ ਜਨਰੇਸ਼ਨ ਆ ਜਿਹੜੀ ਬਾਹਰ ਦਾ ਬਹੁਤ ਖਾਂਦੀ ਆ, ਫਾਸਟ ਫੂਡ, ਬਰਗਰ, ਪੀਜ਼ੇ ਵਗੈਰਾ, ਪਤਾ ਨਹੀਂ ਕੀ ਕੀ ਖਾਂਦੀ ਰਹਿੰਦੀ ਆ। ਪਤਾ ਤੇ ਇਹਨਾਂ ਬੰਦਿਆਂ ਕੋਲ ਸਭ ਤੋਂ ਜ਼ਿਆਦਾ ਨਾ ਜਿਵੇਂ ਮਨੀ ਦੀ ਗੁੰਜਾਇਸ਼ ਨਾ ਇਹਨਾਂ ਸਭ ਤੋਂ ਜ਼ਿਆਦਾ ਘੱਟ ਇਹਨਾਂ ਬੰਦਿਆਂ ਕੋਲ ਹੁੰਦੀ ਆ, ਪਰ ਇਹਨਾਂ ਚੀਜ਼ਾਂ ਵਾਸਤੇ ਉਹ ਪਤਾ ਨਹੀਂ ਕਿੱਥੋਂ ਪੈਸੇ ਕੱਢ ਲੈਂਦੇ ਆ। ਪਰ ਜਿੰਨੇ ਵੀ ਅਮੀਰ ਲੋਕ ਆ ਨਾ, ਜਿੰਨੇ ਵੀ ਵੱਡੇ ਵੱਡੇ ਖਿਡਾਰੀ ਹੋਏ ਆ, ਕ੍ਰਿਕਟ ਦਾ ਸਭ ਤੋਂ ਵੱਡਾ ਖਿਡਾਰੀ ਹੈ ਜੋ ਇਸ ਟਾਈਮ ਦਾ ਵਿਰਾਟ ਕੋਹਲੀ, ਤੁਸੀਂ ਕਦੇ ਵੇਖਿਓ, ਕਦੇ ਉਹਦੇ ਬਾਰੇ ਸਰਚ ਕਰ ਲਿਓ, ਉਹ ਕਦੇ ਵੀ ਬਾਹਰ ਦਾ ਖਾਣਾ ਨਹੀਂ ਖਾਂਦਾ। ਉਹ ਨਾ ਕੋਈ ਬਰਗਰ ਖਾਂਦਾ, ਨਾ ਕੋਈ ਪੀਜ਼ੇ ਖਾਂਦਾ, ਉਹ ਆਪਦੀ ਹੈਲਥ ਦਾ ਬਹੁਤ ਜ਼ਿਆਦਾ ਖਿਆਲ ਰੱਖਦਾ ਵਾ। ਜਦੋਂ ਬੰਦਾ ਧੱਕੇ ਖਾ ਕੇ ਇੱਕ ਮੁਕਾਮ 'ਤੇ ਪਹੁੰਚ ਜਾਂਦਾ ਹੈ ਨਾ, ਤੇ ਫਿਰ ਉਹਨੂੰ ਪਤਾ ਲੱਗਦਾ ਵਾ ਕਿ ਹੈਲਥ ਉਹਦੇ ਲਈ ਕੀ ਚੀਜ਼ ਹੁੰਦੀ ਹੈ। ਤੇ ਉਹਨਾਂ ਵਿਰਾਟ ਕੋਹਲੀ ਵਰਗੇ ਬੰਦੇ ਨੂੰ ਪਤਾ ਵਾ ਕਿ ਹੈਲਥ ਦੀ ਉਹਨਾਂ ਦੀ ਜ਼ਿੰਦਗੀ 'ਚ ਕੀ ਅਹਿਮੀਅਤ ਨੇ, ਤੇ ਉਹ ਹੈਲਥ ਨੂੰ ਨੰਬਰ 1 'ਤੇ ਰੱਖਦੇ ਆ, ਖਾਣ ਪੀਣ ਵਧੀਆ ਰੱਖਦੇ ਆ। ਪਰ ਕੀ ਗੱਲ ਯਾਰ, ਜੇ ਆਪਾਂ ਸੋਚੀਏ ਨਾ, ਕੀ ਗੱਲ ਉਹਨਾਂ ਕੋਲ ਪੈਸਾ ਨਹੀਂ ਹੈਗਾ? ਜਿੰਨੇ ਅਮੀਰ ਤਾਂ ਉਹ ਲੋਕ ਆ ਨਾ, ਜਿੰਨਾ ਉਹਨਾਂ ਕੋਲ ਪੈਸਾ ਵਾ, ਉਹ ਜਿੰਨੇ ਮਰਜ਼ੀ ਹੈ ਨਾ, ਉਹਨਾਂ ਨੂੰ ਕਿਹੜਾ ਆਪ ਬਣਾਉਣਾ ਪੈਣਾ ਵਾ, ਜਿੰਨਾ ਮਰਜ਼ੀ ਜਿੱਥੋਂ ਮਰਜ਼ੀ ਮੰਗਾ ਕੇ ਖਾਣ, ਬਰਗਰ ਖਾਣ, ਪੀਜ਼ੇ ਖਾਣ, ਪਰ ਫਿਰ ਵੀ ਉਹ ਖਾਂਦੇ ਨਹੀਂ। ਉਹ ਆਪਦੀ ਡਾਈਟ ਦਾ ਨਾ ਪੂਰਾ ਪੂਰਾ ਖਿਆਲ ਰੱਖਦੇ ਆ। ਉਹਨਾਂ ਨੂੰ ਪਤਾ ਵਾ ਜੇ ਆਪਣਾ ਸਰੀਰ ਆ ਤੇ ਆਪਾਂ ਵਾਂ। ਇੱਕ ਟਾਈਮ ਆਉਂਦਾ ਵਾ ਜਦੋਂ ਨਾ ਸਾਰੇ ਹੀ ਸਾਥ ਛੱਡ ਜਾਂਦੇ ਨੇ ਆਪਣਾ, ਆਪਣੇ ਘਰ ਦੇ, ਆਪਣੇ ਰਿਸ਼ਤੇਦਾਰ, ਆਪਣੇ ਯਾਰ ਦੋਸਤ। ਜਦੋਂ ਬੰਦਾ ਬੁਢਾਪੇ 'ਚ ਚਲ ਜਾਂਦਾ ਨਾ, ਸਿਰਫ ਫਿਰ ਆਪਣਾ ਨਾ ਸਰੀਰ ਹੀ ਕੰਮ ਆਉਂਦਾ ਵਾ। ਫਿਰ ਸਕੇ ਆਪਦੇ ਢਿੱਡੋਂ ਜੰਮੇ ਵੀ ਆਪਾਂ ਨੂੰ ਨਾ ਚੱਕ ਕੇ ਇੱਧਰ ਉੱਧਰ ਨਹੀਂ ਕਰਦੇ। ਉਹਨਾਂ ਨੂੰ ਕਹਿੰਦਾ ਕੀ ਆ ਯਾਰ, ਸਾਡੇ 'ਤੇ ਹੈ ਨਾ ਬੁੱਢਾ ਬੋਝ ਬਣਿਆ ਹੋਇਆ ਵਾ। ਸੋ ਇਸ ਕਰਕੇ ਬਈ ਜੇ ਹੁਣ ਤੋਂ ਆਪਦੇ ਸਰੀਰ ਨੂੰ ਨਾ ਚੰਗੀ ਖੁਰਾਕ ਦਓਗੇ ਤੇ ਬੁਢਾਪੇ ਤੱਕ ਉਹ ਤੁਹਾਨੂੰ ਲੈ ਕੇ ਜਾਊਗਾ ਨਾ, ਤੁਹਾਡਾ ਬੁਢਾਪਾ ਕਢਾ ਦੂਗਾ। ਜੇ ਤੁਸੀਂ ਇੱਦਾਂ ਹੀ ਗੰਦ ਪਿੱਲ ਖਾਂਦੇ ਰਹੇ ਨਾ, ਤੇ ਫਿਰ ਤੁਸੀਂ ਬਸ। ਕੀ ਗੱਲ ਉਹਨਾਂ ਦੇ ਦਿਮਾਗ 'ਚ ਨੁਕਸ ਆ ਜਿਹੜੇ ਆਪਦਾ ਨਾ ਸਰੀਰ ਦਾ ਖਿਆਲ ਰੱਖਦੇ ਆ? ਵੀ ਅੱਜ ਤੁਹਾਨੂੰ ਇਹ ਗੱਲਾਂ ਬੋਰਿੰਗ ਲੱਗਣਗੀਆਂ, ਪਰ ਜਦੋਂ ਤੁਸੀਂ ਬੁੱਢੇ ਹੋ ਜਾਓਗੇ ਨਾ, ਤੇ ਫਿਰ ਤੁਹਾਨੂੰ ਇਹ ਗੱਲਾਂ ਦੀ ਹੌਲੀ ਹੌਲੀ ਸਮਝ ਆਊਗੀ। ਮੇਰਾ ਵੀਰ ਬਣ ਕੇ ਕੋਈ ਗੱਲ ਨਹੀਂ, ਇਹਨਾਂ ਚੀਜ਼ਾਂ ਤੇ ਜਿੰਨਾ ਆਪਣਾ ਮਨੀ ਵੇਸਟ ਕਰਦੇ ਹੋ ਤੇ ਆਪਦਾ ਟਾਈਮ ਵੇਸਟ ਕਰਦੇ ਹੋ ਨਾ, ਉਹੀ ਆਪਦਾ ਜਿੰਮ ਜਾਇਆ ਕਰੋ। ਨਹੀਂ ਜਿੰਮ ਜਾਣ ਜੋਗੇ ਪੈਸੇ ਹੈਗੇ, ਆਪਦੀ ਰੋਜ਼ ਰਨਿੰਗ ਕਰਿਆ ਕਰੋ। ਬਹੁਤ ਸਾਰੇ ਹੋਮ ਵਰਕਆਊਟ ਨੇ ਜਿਹੜਾ ਤੁਸੀਂ ਫੋਲੋ ਕਰ ਸਕਦੇ ਹੋ। ਟਾਈਮ ਦੀ ਕਦਰ ਨੂੰ ਜਾਣੋ, ਟਾਈਮ ਜੇ ਹੱਥੋਂ ਲੰਘ ਗਿਆ ਤੇ ਦੁਬਾਰਾ ਹੱਥ ਨਹੀਂ ਆਉਂਦਾ। ਜਿੰਨੇ ਵੀ ਵੱਡੇ ਵੱਡੇ ਲੋਕ ਹੋਏ ਨਾ, ਜਿੰਨੇ ਵੀ ਜਿਨ੍ਹਾਂ ਨੇ ਜ਼ਿੰਦਗੀ 'ਚ ਕੁਝ ਹਾਸਲ ਕੀਤਾ ਵਾ, ਉਹਨਾਂ ਨੇ ਟਾਈਮ ਤੇ ਆਪਦੀ ਸਿਹਤ ਦੀ ਕਦਰ ਕੀਤੀ ਆ। ਅੱਜ ਕਰ ਲਓਗੇ, ਕੱਲ੍ਹ ਕਰ ਲਓਗੇ, ਤੁਹਾਡੇ ਲਈ ਫਾਇਦਾ ਵਾ। ਜਿੰਨਾ ਲੇਟ ਹੋਵੋਗੇ, ਓਨਾ ਹੀ ਆਪਦੀ ਜ਼ਿੰਦਗੀ ਦੇ ਪਿੱਛੇ ਜਾਂਦੇ ਰਹੋਗੇ, ਪਿੱਛੇ ਜਾਂਦੇ ਰਹੋਗੇ, ਤੇ ਇੱਕ ਨਾ ਇੱਕ ਦਿਨ ਤੁਹਾਡਾ ਨਾ ਅੰਤ ਆ ਜਾਊਗਾ ਤੇ ਸ਼ਮਸ਼ਾਨ ਘਾਟ ਨੂੰ ਤੁਹਾਡੀ ਲਾਸ਼ ਤੁਰੀ ਜਾਊਗੀ ਤੇ ਬਸ ਫਿਰ ਤੁਹਾਨੂੰ ਕਿਸੇ ਨੇ ਨਹੀਂ ਯਾਦ ਕਰਨਾ, ਹੈ ਨਾ। ਸੋ ਉਸ ਤੋਂ ਚੰਗਾ ਹੈ ਕੁਝ ਇੱਦਾਂ ਦੇ ਕੰਮ ਕਰਕੇ ਜਾਓ ਕਿ ਲੋਕ ਤੁਹਾਨੂੰ ਮਰਦੇ ਦਮ ਤੱਕ ਯਾਦ ਰੱਖਣ ਕਿ ਠੀਕ ਆ ਯਾਰ, ਇਹ ਬੰਦੇ ਨੇ ਸਿਹਤ ਕਮਾਈ ਸੀ, ਇਹ ਬੰਦਾ ਕਦੇ ਵੀ ਕਿਸੇ ਨਸ਼ਿਆਂ ਤੇ ਨਹੀਂ ਪਿਆ। ਜੇ ਤੁਸੀਂ ਨਸ਼ੇ ਕਰੋਗੇ ਹਨਾ, ਇੱਕ ਤਾਂ ਤੁਹਾਡੀ ਬਦਨਾਮੀ ਹੋਊਗੀ ਤੁਹਾਡੇ ਪਿੰਡ 'ਚ ਹਨਾ, ਜਦ ਜਿੱਥੇ ਤੁਸੀਂ ਰਹਿੰਦੇ ਹੋ, ਦੂਜਾ ਤੁਹਾਡਾ ਮਾਂ ਪਿਓ ਦਾ ਵੀ ਨਾਮ ਖਰਾਬ ਹੋਊਗਾ ਤੇ ਤਾਂ ਆਪਣੀ ਤੁਹਾਡੀ ਹੈਲਥ ਵੀ ਖਰਾਬ ਹੋ ਜਾਊਗੀ। ਕੀ ਖੱਟਿਆ ਫਿਰ ਤੁਸੀਂ ਨਸ਼ਿਆਂ ਵਿੱਚ? ਉਹੀ ਆਪਦੀ ਹੈਲਥ ਸੁਧਾਰੋ, ਇੱਕ ਵਧੀਆ ਹੈਲਥ ਆਪਦੇ ਆਪ ਨੂੰ ਦੇਵੋ ਤੇ ਤੁਹਾਡੇ ਮਾਂ ਪਿਓ ਵੀ ਤੁਹਾਡੇ ਤੇ ਮਾਣ ਕਰਨ ਕਿ ਵਾਕਈ ਯਾਰ ਸਾਡੇ ਘਰੋਂ ਕੋਈ ਮੁੰਡਾ ਉੱਠਿਆ ਵਾ, ਉਹਨੇ ਆਪਦੀ ਹੈਲਥ ਸਹੀ ਕੀਤੀ ਆ। ਤੇ ਚਾਰ ਬੰਦੇ ਯਾਰ ਤੁਹਾਡੇ ਆਂਢੋ ਗੁਆਂਢੋਂ ਵੀ ਤੁਹਾਨੂੰ ਵੇਖ ਕੇ ਮੋਟੀਵੇਟ ਹੋਣੇ ਚਾਹੀਦੇ ਆ। ਤੁਹਾਡੇ ਆਂਢ ਗੁਆਂਢ ਦੇ ਜਿਹੜੇ ਪੇਰੈਂਟਸ ਨਾ, ਤੇ ਆਪਦੇ ਬੱਚਿਆਂ ਨੂੰ ਰੋਕਣ ਨਾ ਤੁਹਾਡੇ ਨਾਲ ਤੁਰਨ ਨੂੰ ਬਾਹਰੋਂ, ਉਹ ਕਹਿਣਗੇ ਚੱਲ ਯਾਰ ਉਹਦੇ ਨਾਲ ਚੱਲ ਜਾ। ਉਹਨਾਂ ਨੂੰ ਪਤਾ ਹੋਵੇ ਚੱਲ ਜੇ ਉਹਦੇ ਨਾਲ ਜਾਊਗਾ ਕੋਈ ਚਾਰ ਚੀਜ਼ਾਂ ਸਿੱਖ ਕੇ ਆਊਗਾ ਹਨਾ, ਕੋਈ ਗਲਤ ਸਟੈਪ ਨਹੀਂ ਕਰਦਾ। ਇਸ ਕਰਕੇ ਬਈ ਹੈਲਥ ਬਹੁਤ ਜ਼ਿਆਦਾ ਜ਼ਰੂਰੀ ਆ, ਟਾਈਮ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਇਹਦੇ ਵੱਲ ਧਿਆਨ ਦੇਣਾ ਸ਼ੁਰੂ ਕਰ ਲਓ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਆਪਦੇ ਉਹਨਾਂ ਫਰੈਂਡਾਂ ਨੂੰ ਸ਼ੇਅਰ ਕਰ ਦਿਓ ਜੋ ਆਪਦਾ ਖਾਣ ਪੀਣ ਦਾ ਹਨਾ ਧਿਆਨ ਨਹੀਂ ਰੱਖਦੇ। ਧੰਨਵਾਦ ਜੀ।